Dallewal ਸਾਹਿਬ ਦੀ ਗ੍ਰਿਫਤਾਰੀ ਤੋਂ ਬਾਅਦ ਹਰਕੋ ਝੰਡੇ ਸਾਹਿਬ ਮਰਨ ਵਰਤ ਤੇ ਬਹਿ ਗਏ ਨੇ।
ਉਸ ਪਰਮਾਤਮਾ ਨੇ ਵਾਰੀ ਲਿਖਤੀ, ਦੋਵਾਂ ਦੀ ਇਕੱਠੀ ਲਿਖੀ ਗਈ। ਵਾਰੀ ਸੀ ਪਹਿਲਾਂ ਡੱਲੇਵਾਲ ਸਾਹਿਬ ਦੀ, ਉਹਨਾਂ ਨੂੰ ਪੁਲਿਸ ਚੁੱਕ ਕੇ ਲੈ ਗਈ ਔਰ ਉਹ ਵਾਰੀ ਜਿਹੜੀ ਆ ਉਹ ਮੇਰੇ ਹਿੱਸੇ ਆ ਗਈ।
ਕਿ ਸਵੇਰ ਸਵੇਰ ਪਹਿਰ ਦੇ ਤੜਕੇ ਲਗਭਗ 2:45 ਵਜੇ ਜਗਜੀਤ ਸਿੰਘ ਡੱਲੇਵਾਲ ਜੀ ਨੂੰ Khanauri Border ਤੋਂ ਉਹਨਾਂ ਦੇ ਕੈਂਪ 'ਚ ਬੈਠਿਆਂ ਕੈਂਪ ਦੇ ਦਰਵਾਜ਼ੇ ਤੋੜ ਕੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ। ਲੋਕ ਇੱਥੇ ਬਾਰਡਰ ਤੇ ਪੁੱਜਣੇ ਸ਼ੁਰੂ ਹੋ ਗਏ ਕਿਉਂਕਿ ਅੱਜ ਉਹਨਾਂ ਨੇ 12 ਵਜੇ ਮਰਨ ਵਰਤ ਦੇ ਉੱਤੇ ਇਸੇ ਸਟੇਜ ਦੇ ਉੱਤੇ ਡੱਲੇਵਾਲ ਸਾਹਿਬ ਨੇ ਬੈਠ ਜਾਣਾ ਸੀ। ਫੈਸਲੇ ਦੀ ਜਿੱਥੇ ਅਸੀਂ ਘੋਰ ਨਿੰਦਿਆ ਕਰਦੇ ਹਾਂ ਪੰਜਾਬ ਸਰਕਾਰ ਦੇ ਦੀ, ਪੰਜਾਬ ਪੁਲਿਸ ਦੇ ਫੈਸਲੇ ਦੀ, ਕੇਂਦਰ ਸਰਕਾਰ ਦੇ ਕਹਿਣ ਤੇ ਲਏ ਗਏ ਫੈਸਲੇ ਦੀ ਨਿੰਦਿਆ ਕਰਦੇ ਹਾਂ, ਉੱਥੇ ਨਾਲ ਦੀ ਨਾਲ ਇਹ ਦੱਸਣਾ ਚਾਹੁੰਦੇ ਹਾਂ ਵੀ ਇਹ ਅੰਦੋਲਨ ਕਿਸਾਨਾਂ ਮਜ਼ਦੂਰਾਂ ਦਾ ਅੰਦੋਲਨ ਹੈ, ਬਹੁਤ ਵੱਡੀ ਆਬਾਦੀ ਦਾ ਅੰਦੋਲਨ ਹੈ। ਇਹ ਇੱਕ ਦੋ ਵੱਡੇ ਆਗੂਆਂ ਨੂੰ ਗ੍ਰਿਫਤਾਰ ਕਰਕੇ ਉਹਨਾਂ ਦੇ ਮਰਨ ਵਰਤ ਨੂੰ ਸਿਰੇ ਨਾ ਲੱਗਣ ਦੇਣ ਦਾ ਬਹਾਨਾ ਰਚ ਕੇ ਇਹ ਦਬਾਇਆ ਨਹੀਂ ਜਾ ਸਕਦਾ। ਇਹ ਅੰਦੋਲਨ ਨੇ ਬਹੁਤ ਵਿਸ਼ਾਲ ਤੇ ਵੱਡਾ ਹੋਣਾ ਹੈ। Sukhjit Singh ਹਰਦੋ ਝੰਡੇ ਜੀ ਉਹਨਾਂ ਦੀ ਥਾਂ ਦੇ ਉੱਤੇ ਉਸੇ ਸਟੇਜ ਦੇ ਉੱਤੇ ਮਰਨ ਵਰਤ ਦੇ ਉੱਤੇ ਬੈਠ ਗਏ ਹੈ। ਸੋ ਐਜੀਟੇਸ਼ਨ ਦੇ ਦੋਨੇ ਐਲਾਨ, 6 ਦਸੰਬਰ ਨੂੰ ਦਿੱਲੀ ਕੂਚ ਕਰੋ ਦਾ Shmbhu Border ਤੋਂ ਐਲਾਨ ਤੇ ਮਰਨ ਵਰਤ ਵਾਲਾ ਐਲਾਨ, ਇਹ ਮੋਰਚੇ ਉਸੇ ਤਰ੍ਹਾਂ ਹੀ ਚੜ੍ਹਦੀ ਕਲਾ 'ਚ ਨੇ। ਜਿਹੜੇ ਜਬਰੀ ਫੈਸਲੇ ਹੈ ਚੁੱਕਣ ਵਾਲੇ ਆਗੂਆਂ ਨੂੰ ਇਹ ਨਾ ਲਓ, ਇਹਨਾਂ ਨਾਲ ਮਸਲਾ ਹੱਲ ਨਹੀਂ ਹੋਣਾ, ਗੱਲਬਾਤ ਤੇ ਆਓ, ਬੈਠੋ, ਕਿਸਾਨਾਂ ਮਜ਼ਦੂਰਾਂ ਦੀਆਂ ਮੰਗਾਂ ਪ੍ਰਵਾਨ ਕਰੋ, ਵਾਜਬ ਤੇ ਜਾਇਜ਼ ਮੰਗਾਂ ਨੇ, ਮੰਨੀਆਂ ਹੋਈਆਂ ਮੰਗਾਂ ਨੇ, ਉਹਨਾਂ ਨੂੰ ਲਾਗੂ ਕਰਨ ਦਾ ਵੇਲਾ। ਸੋ ਇਹ ਸਾਹਸ ਨਾਲ ਸੰਘਰਸ਼ ਕਰਾਂਗੇ ਜੇ ਜਿੱਤ ਤੱਕ ਲੈ ਕੇ ਜਾਵਾਂਗੇ।
ਅੱਜ ਤੁਹਾਡੀ ਡੱਲੇਵਾਲ ਸਾਹਿਬ ਨਾਲ ਗੱਲ ਹੋਈ ਆ, ਕਿੱਦਾਂ ਕਿੱਦਾਂ ਦਾ ਉਹਨਾਂ ਦਾ ਹੈਗਾ ਸੀ ਗੱਲਬਾਤ 'ਚ ਕਿੱਦਾਂ ਝਲਕ ਰਿਹਾ ਸੀ?
ਗੱਲ ਇਸ ਦੇ 'ਚ ਹੋਈ ਹੈ ਕਿ ਪ੍ਰਸ਼ਾਸਨ ਇਹ ਕਹਿ ਰਿਹਾ ਸੀਗਾ ਕਿ ਉਹਦੇ ਲੀੜੇ, ਉਹਦੀ ਦਵਾਈ ਇੱਥੇ ਰਹਿ ਗਈ ਹੈ, ਤੁਸੀਂ ਬੰਦਾ ਭੇਜੋ ਤੇ ਉਹਦੀ ਦਵਾਈ ਤੇ ਲੀੜੇ ਦਿਓ। ਮੈਂ ਕਿਹਾ ਵੀ ਜੇ ਹੈ ਨਹੀਂ ਫਿਕਰ ਸੀ ਤੁਹਾਨੂੰ ਤਾਂ ਉਹ ਲੈ ਕੇ ਕਿਉਂ ਗਏ? ਅਵਸਥਾ 'ਚ ਉਹਨੂੰ ਲੈ ਕੇ ਗਏ, ਇਹ ਉਦੋਂ ਨਹੀਂ ਪਤਾ ਸੀਗਾ। ਤੁਹਾਡੇ ਨਾਲ ਕੋਈ ਸਾਡੇ ਗੱਲ ਤਾਲਮੇਲ ਨਹੀਂ। ਉਹ ਮੈਂ ਫੋਨ ਕੱਟਤਾ ਸੀ, ਡੀਐਸਪੀ ਜਿਹੜਾ ਆਪਣਾ ਲੋਕਲ ਉਹਦਾ ਫੋਨ ਆਇਆ ਤਾਂ ਦੁਬਾਰਾ ਫੇਰ ਐਸਐਸਪੀ ਦਾ ਆਇਆ ਵੀ ਕੋਈ ਗੱਲ ਕੀਤੀ ਜਾ ਸਕਦੀ ਹੈ? ਅਸੀਂ ਕਿਹਾ ਵੀ ਕੀਤੀ ਜਾ ਸਕਦੀ ਹੈ ਗੱਲਬਾਤ ਤੋਂ ਤੁਸੀਂ ਭੱਜੇ ਨਹੀਂ, ਪਰ ਗੱਲਬਾਤ ਮੋਰਚੇ ਦੇ ਮੰਗਾਂ ਵਾਲੀ ਕਰੋ। ਹੋ ਸਕਦਾ ਡੱਲੇਵਾਲ ਦਵਾਈ ਲੈਂਦਾ ਹੀ ਨਾ ਹੋਵੇ, ਨਹੀਂ ਜੀ ਦਵਾਈ ਮੰਗੀ ਹੈ। ਤਾਂ ਮੈਂ ਆਖਿਆ ਵੀ ਪਹਿਲਾਂ ਡੱਲੇਵਾਲ ਸਾਹਿਬ ਨਾਲ ਗੱਲ ਕਰਾਓ, ਫਿਰ ਅਸੀਂ ਲੀੜੇ ਲੱਤੇ ਜਿਹੜੀ ਦਵਾਈ ਫਿਰ ਦੇਵਾਂਗੇ ਜੇ ਉਹ ਸਾਨੂੰ ਕਹਿਣਗੇ, ਪਰ ਤੁਹਾਡੇ ਤੇ ਕੋਈ ਵਿਸ਼ਵਾਸ ਨਹੀਂ। ਮੈਂ 3 ਵਜੇ ਤੋਂ ਹੀ ਜਿਹੜਾ ਆਕਸ਼ਨ ਉੱਥੇ 12 ਵਜੇ ਸ਼ੁਰੂ ਕਰਨਾ ਸੀ ਖਨੌਰੀ ਤੋਂ, ਮੈਂ ਉਹ ਸ਼ੁਰੂ ਕੀਤਾ।
ਸਵੇਰੇ 3 ਵਜੇ ਸ਼ੁਰੂ ਕਰਤਾ।
3 ਵਜੇ ਸ਼ੁਰੂ ਕਰਤਾ। ਮੈਂ ਕੋਈ ਚਾਹ ਨਹੀਂ, ਮੈਂ ਕੁਛ ਵੀ ਨਹੀਂ, ਜਾਂ ਡਬਲ ਰੋਟੀ ਜੋ ਇਹਨਾਂ ਨੇ ਕਿਹਾ ਮੈਂ ਕੁਛ ਨਹੀਂ ਲਿੱਤਾ, ਉਹ ਮੈਂ ਮਨਾ ਕਰਤਾ। ਮੇਰੇ ਵੱਲੋਂ ਮੈਂ ਕਾਇਮ ਹੈ, ਹੁਣ ਬਾਹਰਲੀ ਜ਼ਿੰਮੇਵਾਰੀ ਤੁਹਾਡੀ ਹੈ।
ਸਰਕਾਰ ਕੀ ਕਰਦੀ ਹੈ, ਕਿੱਥੇ ਲਿਜਾਂਦੀ ਹੈ, ਮੈਨੂੰ ਪੰਜਾਬ ਚਲ ਜਾਂਦੀ ਹੈ, ਹਰਿਆਣਾ ਚਲ ਜਾਂਦੀ ਹੈ, ਦਿੱਲੀ ਲਿਜਾਂਦੀ ਹੈ, ਇਹ ਇਹਨਾਂ ਦੀ ਮਰਜ਼ੀ ਹੈ। ਪਰ ਮੈਂ ਇੰਨਾ ਹੈਗਾ ਦ੍ਰਿੜ, ਮੈਂ ਕੁਛ ਨਹੀਂ ਖਾਊਂਗਾ। ਮੈਂ ਕਿਹਾ ਪ੍ਰਧਾਨ ਜੀ, ਇਹ ਆਪਣੀ ਜਿਹੜੀ ਸਥਿਤੀ ਹੈ, ਇਹ ਜਿਹੜੀ ਸਿਹਤ ਹੈ, ਇਹ 30-35 ਦਿਨਾਂ ਤੋਂ ਆਉਣੀ ਸੀ, ਤਾਂ ਫਿਰ ਤੁਸੀਂ ਇੱਕ ਨਾ ਕੰਮ ਕਰੋ, ਜਦੋਂ ਮਰਨਾ ਹੀ ਹੈ 35 ਦਿਨਾਂ ਤੋਂ ਕਿਉਂ ਮਰਨਾ ਸੀ, 2 ਦਿਨਾਂ 'ਚ ਹੀ ਮਰ ਜੇ, ਪਾਣੀ ਵੀ ਬੰਦ ਕਰੋ। ਤਾਂ ਮੇਰੇ ਉਹਨਾਂ ਨੇ ਕਹਿਣ ਤੇ ਵੀ ਮੈਂ ਪਾਣੀ ਵੀ ਜਿਹੜਾ ਸਾਰਾ ਕੁਛ ਹੈ ਬੰਦ ਕੀਤਾ ਹੋਇਆ।
ਅਸੀਂ ਅਕਸਰ ਕਹਿੰਦੇ ਆ ਵੀ ਮੁੱਖ ਮੰਤਰੀ ਸਾਹਿਬ ਸੁਪਰੀਮੋ ਕੇਜਰੀਵਾਲ ਸਾਹਿਬ ਅਕਸਰ ਬਿਆਨ ਦਿੰਦੇ ਨੇ ਵੀ ਅਸੀਂ ਤਾਂ ਕਿਸਾਨਾਂ ਦੇ ਹਿੱਤ 'ਚ ਕੰਮ ਕਰਦੇ ਹਾਂ।
ਕੇਜਰੀਵਾਲ ਸਾਹਿਬ ਬਾਰੇ ਕੁਝ ਕਹਿਣਾ ਨਹੀਂ ਚਾਹੁੰਦਾ ਕਿ ਮੇਰੇ ਮੂੰਹ 'ਚੋਂ ਗਲਤ ਗੱਲ ਨਿਕਲ ਸਕਦੀ ਆ। ਹਾਂ, ਭਗਵੰਤ ਮਾਨ ਬਾਰੇ ਜ਼ਰੂਰ ਗੱਲ ਕਹੂੰਗਾ ਕਿ ਜੱਟਾਂ ਦਾ ਪੋਤਾ ਜੱਟਾਂ ਵਾਲੀ ਕਰਕੇ ਨਹੀਂ ਵਿਖਾਈ। ਮੁੱਖ ਮੰਤਰੀ ਜੱਟਾਂ ਵਾਲੀ ਕਰਕੇ ਵਿਖਾਓ, ਜੱਟ ਮੁੱਖ ਮੰਤਰੀ ਬਣੇ ਹੋ, ਇਸ ਪੰਜਾਬ ਸਟੇਟ ਦਾ ਕੁਝ ਭਲਾ ਕਰ ਜੋ, ਤੁਹਾਨੂੰ ਲੋਕਾਂ ਨੇ 92 ਐਮਐਲਏ ਜਿਤਾਏ ਆ।
ਅਸੀਂ Khanauri Border ਤੇ ਖੜੇ ਹਾਂ, ਸਾਡੇ ਨਾਲ ਜਸਵਿੰਦਰ ਸਿੰਘ ਜੀ ਲੌਂਗੋਵਾਲ ਸਾਹਿਬ ਮੌਜੂਦ ਨੇ, ਆਜ਼ਾਦ ਯੂਨੀਅਨ ਦੇ ਪ੍ਰਧਾਨ ਨੇ। ਜਸਵਿੰਦਰ ਜੀ, ਕਿਵੇਂ ਦਾ ਮਾਹੌਲ ਅੱਜ ਦਾ?
ਦੇਖੋ, ਅੱਜ ਦਾ ਮਾਹੌਲ ਤੁਸੀਂ ਖੁਦ ਦੇਖ ਸਕਦੇ ਹੋ, ਤੁਹਾਨੂੰ ਪਤਾ ਹੀ ਹੈ ਸਾਰਿਆਂ ਨੂੰ ਕਿ ਇਸ ਸਮੇਂ ਜਦੋਂ ਇਹ ਖਬਰਾਂ ਨਿਕਲ ਕੇ ਬਾਹਰ ਆਈਆਂ ਕਿ ਸਵੇਰ ਸਵੇਰ ਪਹਿਰ ਦੇ ਤੜਕੇ ਲਗਭਗ 2:45 ਵਜੇ ਜਗਜੀਤ ਸਿੰਘ ਡੱਲੇਵਾਲ ਜੀ ਨੂੰ Khanauri Border ਤੋਂ ਉਹਨਾਂ ਦੇ ਕੈਂਪ 'ਚ ਬੈਠਿਆਂ ਕੈਂਪ ਦੇ ਦਰਵਾਜ਼ੇ ਤੋੜ ਕੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਤੇ ਇਸ ਪਤਾ ਲੱਗਣ ਸਾਰ ਹੀ ਵੱਡੀ ਗਿਣਤੀ ਲੋਕ ਇੱਥੇ ਬਾਰਡਰ ਤੇ ਪੁੱਜਣੇ ਸ਼ੁਰੂ ਹੋ ਗਏ, ਕਿਉਂਕਿ ਅੱਜ ਉਹਨਾਂ ਨੇ 12 ਵਜੇ ਮਰਨ ਵਰਤ ਦੇ ਉੱਤੇ ਇਸੇ ਸਟੇਜ ਦੇ ਉੱਤੇ ਡੱਲੇਵਾਲ ਸਾਹਿਬ ਨੇ ਬੈਠ ਜਾਣਾ ਸੀ। ਸੋ ਇਸ ਫੈਸਲੇ ਦੀ ਜਿੱਥੇ ਅਸੀਂ ਘੋਰ ਨਿੰਦਿਆ ਕਰਦੇ ਹਾਂ ਪੰਜਾਬ ਸਰਕਾਰ ਦੇ ਦੀ, ਪੰਜਾਬ ਪੁਲਿਸ ਦੇ ਫੈਸਲੇ ਦੀ, ਕੇਂਦਰ ਸਰਕਾਰ ਦੇ ਕਹਿਣ ਤੇ ਲਏ ਗਏ ਫੈਸਲੇ ਦੀ ਨਿੰਦਿਆ ਕਰਦੇ ਹਾਂ, ਉੱਥੇ ਨਾਲ ਦੀ ਨਾਲ ਇਹ ਦੱਸਣਾ ਚਾਹੁੰਦੇ ਹਾਂ ਵੀ ਇਹ ਅੰਦੋਲਨ ਕਿਸਾਨਾਂ ਮਜ਼ਦੂਰਾਂ ਦਾ ਅੰਦੋਲਨ ਹੈ, ਬਹੁਤ ਵੱਡੀ ਆਬਾਦੀ ਦਾ ਅੰਦੋਲਨ ਹੈ। ਇਹ ਇੱਕ ਦੋ ਵੱਡੇ ਆਗੂਆਂ ਨੂੰ ਗ੍ਰਿਫਤਾਰ ਕਰਕੇ ਉਹਨਾਂ ਦੇ ਮਰਨ ਵਰਤ ਨੂੰ ਸਿਰੇ ਨਾ ਲੱਗਣ ਦੇਣ ਦਾ ਬਹਾਨਾ ਰਚ ਕੇ ਇਹ ਦਬਾਇਆ ਨਹੀਂ ਜਾ ਸਕਦਾ। ਇਹ ਅੰਦੋਲਨ ਨੇ ਬਹੁਤ ਵਿਸ਼ਾਲ ਤੇ ਵੱਡਾ ਹੋਣਾ। ਇਹ ਕਿਸਾਨਾਂ ਮਜ਼ਦੂਰਾਂ ਦੀਆਂ ਵਾਜਬ ਮੰਗਾਂ ਤੇ ਹੈ। ਉਹਨਾਂ ਦੀ ਥਾਂ ਦੇ ਉੱਤੇ ਅਸੀਂ ਇਸ ਸਮੇਂ ਫੈਸਲਾ ਕੀਤਾ ਦੋਨੇ ਮੋਰਚਿਆਂ ਨੇ ਕਿ Sukhjit Singh ਹਰਦੋ ਝੰਡੇ ਜੀ ਡੱਲੇਵਾਲ ਤੋਂ ਬਾਅਦ ਦੂਜੀ ਨੰਬਰ ਦੀ ਜਿਹੜੀ ਲਿਸਟ ਸੀਗੀ ਉਹਦੇ ਵਿੱਚ ਉਹਨਾਂ ਦਾ ਨਾਮ ਸੀ। ਫੈਸਲਾ ਕਰਨ ਤੋਂ ਬਾਅਦ ਅੱਜ ਹਰਦੋ ਝੰਡੇ ਜੀ, Sukhjit Singh ਹਰਦੋ ਝੰਡੇ ਜੀ ਉਹਨਾਂ ਦੀ ਥਾਂ ਦੇ ਉੱਤੇ ਉਸੇ ਸਟੇਜ ਦੇ ਉੱਤੇ ਮਰਨ ਵਰਤ ਦੇ ਉੱਤੇ ਬੈਠ ਗਏ ਹੈ। ਸੋ ਐਜੀਟੇਸ਼ਨ ਦੇ ਦੋਨੇ ਐਲਾਨ, 6 ਦਸੰਬਰ ਨੂੰ ਦਿੱਲੀ ਕੂਚ ਕਰੋ ਦਾ Shmbhu Border ਤੋਂ ਐਲਾਨ ਤੇ ਮਰਨ ਵਰਤ ਵਾਲਾ ਐਲਾਨ, ਇਹ ਮੋਰਚੇ ਉਸੇ ਤਰ੍ਹਾਂ ਹੀ ਚੜ੍ਹਦੀ ਕਲਾ 'ਚ ਨੇ, ਉਹ ਐਲਾਨ ਜਾਰੀ ਨੇ, ਸੰਘਰਸ਼ ਸ਼ੁਰੂ ਹੋ ਚੁੱਕਿਆ ਮਰਨ ਵਰਤ ਵਾਲਾ। ਸੋ ਸਰਕਾਰ ਨੂੰ ਇਹ ਕਹਿਣਾ ਚਾਹੁੰਦੇ ਆ ਕਿ ਇਸ ਤਰ੍ਹਾਂ ਦੇ ਜਿਹੜੇ ਜਬਰੀ ਫੈਸਲੇ ਹੈ ਚੁੱਕਣ ਵਾਲੇ ਆਗੂਆਂ ਨੂੰ ਇਹ ਨਾ ਲਓ, ਇਹਨਾਂ ਨਾਲ ਮਸਲਾ ਹੱਲ ਨਹੀਂ ਹੋਣਾ, ਗੱਲਬਾਤ ਤੇ ਆਓ, ਬੈਠੋ, ਕਿਸਾਨਾਂ ਮਜ਼ਦੂਰਾਂ ਦੀਆਂ ਮੰਗਾਂ ਪ੍ਰਵਾਨ ਕਰੋ, ਵਾਜਬ ਤੇ ਜਾਇਜ਼ ਮੰਗਾਂ ਨੇ, ਮੰਨੀਆਂ ਹੋਈਆਂ ਮੰਗਾਂ ਨੇ, ਉਹਨਾਂ ਨੂੰ ਲਾਗੂ ਕਰਨ ਦਾ ਵੇਲਾ। ਸੋ ਇਹ ਸਾਹਸ ਨਾਲ ਸੰਘਰਸ਼ ਕਰਾਂਗੇ, ਜੇ ਜਿੱਤ ਤੱਕ ਲੈ ਕੇ ਜਾਵਾਂਗੇ।
ਸਾਡੇ ਨਾਲ ਬਾਈ ਜੀ ਵੀ ਜੁੜੇ ਹੋਏ ਨੇ। ਬਾਈ ਜੀ, ਅੱਜ ਤੁਹਾਡੀ ਡੱਲੇਵਾਲ ਸਾਹਿਬ ਨਾਲ ਗੱਲ ਹੋਈ ਆ, ਕਿੱਦਾਂ ਕਿੱਦਾਂ ਦਾ ਉਹਨਾਂ ਦਾ ਹੈਗਾ ਸੀ ਗੱਲਬਾਤ 'ਚ ਕਿੱਦਾਂ ਝਲਕ ਰਿਹਾ ਸੀ?
ਮੇਰੀ ਜ਼ਿਆਦਾ ਲੰਮਾ ਗੱਲ ਨਹੀਂ ਹੋਈ। ਗੱਲ ਇਸ ਦੇ 'ਚ ਹੋਈ ਹੈ ਕਿ ਪ੍ਰਸ਼ਾਸਨ ਇਹ ਕਹਿ ਰਿਹਾ ਸੀਗਾ ਕਿ ਉਹਦੇ ਲੀੜੇ, ਉਹਦੀ ਦਵਾਈ ਇੱਥੇ ਰਹਿ ਗਈ ਹੈ, ਤੁਸੀਂ ਬੰਦਾ ਭੇਜੋ ਤੇ ਉਹਦੀ ਦਵਾਈ ਤੇ ਲੀੜੇ ਦਿਓ। ਮੈਂ ਕਿਹਾ ਵੀ ਜੇ ਹੈ ਇੰਨੇ ਫਿਕਰ ਸੀ ਤੁਹਾਨੂੰ ਤਾਂ ਉਹ ਲੈ ਕੇ ਕਿਉਂ ਗਏ? ਤਾਂ ਇਹ ਦਵਾਈਆਂ, ਇਹ ਲੀੜੇ ਤੁਹਾਨੂੰ ਜਿਹੜੇ ਬਸਤਾ 'ਚ ਉਹਨੂੰ ਲੈ ਕੇ ਗਏ, ਇਹ ਉਦੋਂ ਨਹੀਂ ਪਤਾ ਸੀਗਾ? ਤੁਹਾਡੇ ਨਾਲ ਕੋਈ ਸਾਡੇ ਗੱਲ ਤਾਲਮੇਲ ਨਹੀਂ। ਉਹ ਮੈਂ ਫੋਨ ਕੱਟਤਾ ਸੀ, ਡੀਐਸਪੀ ਜਿਹੜਾ ਆਪਣਾ ਲੋਕਲ ਉਹਦਾ ਫੋਨ ਆਇਆ, ਤਾਂ ਦੁਬਾਰਾ ਫੇਰ ਐਸਐਸਪੀ ਦਾ ਆਇਆ ਵੀ ਕੋਈ ਗੱਲ ਕੀਤੀ ਜਾ ਸਕਦੀ ਹੈ? ਅਸੀਂ ਆਖਿਆ ਵੀ ਕੀਤੀ ਜਾ ਸਕਦੀ ਹੈ ਗੱਲਬਾਤ ਤੋਂ ਤੁਸੀਂ ਭੱਜੇ ਨਹੀਂ, ਪਰ ਗੱਲਬਾਤ ਮੋਰਚੇ ਦੇ ਮੰਗਾਂ ਵਾਲੀ ਕਰੋ। ਮੋਰਚਾ ਤੇ ਸਰਕਾਰ ਗੱਲ ਕਰਨੀ ਚਾਹੁੰਦੀ ਹੈ ਕਿ ਨਹੀਂ ਕਰਨੀ ਚਾਹੁੰਦੀ, ਪਰ ਜਿਹੜੇ ਤੁਸੀਂ ਦਵਾਈਆਂ ਦੇ ਬਹਾਨੇ, ਹੋ ਸਕਦਾ ਡੱਲੇਵਾਲ ਦਵਾਈ ਲੈਂਦਾ ਹੀ ਨਾ ਹੋਵੇ, ਨਹੀਂ ਜੀ ਦਵਾਈ ਮੰਗੀ ਹੈ, ਤਾਂ ਮੈਂ ਆਖਿਆ ਵੀ ਪਹਿਲਾਂ ਡੱਲੇਵਾਲ ਸਾਹਿਬ ਨਾਲ ਗੱਲ ਕਰਾਓ, ਫਿਰ ਅਸੀਂ ਲੀੜੇ ਲੱਤੇ ਜਿਹੜੀ ਦਵਾਈ ਫਿਰ ਦੇਵਾਂਗੇ ਜੇ ਉਹ ਸਾਨੂੰ ਕਹਿਣਗੇ, ਪਰ ਤੁਹਾਡੇ ਤੇ ਕੋਈ ਵਿਸ਼ਵਾਸ ਨਹੀਂ। ਉਹ ਕਹਿੰਦੇ ਵੀ ਅਸੀਂ ਦੂਰ ਫਿਰਦੇ ਹਾਂ ਡੱਲੇਵਾਲ ਸਾਹਿਬ ਤੋਂ। ਮੈਂ ਕਿਹਾ ਵੀ ਜਦੋਂ ਨੇੜੇ ਵਗ ਗਏ ਉਦੋਂ ਕਰਵਾ ਦਿਓ। ਤਾਂ ਉਹ 45 ਕੁ ਮਿੰਟਾਂ ਤੋਂ ਬਾਅਦ ਮੇਰੀ ਗੱਲ ਕਰਵਾਈ ਉਹਨਾਂ ਨੇ ਡੱਲੇਵਾਲ ਸਾਹਿਬ ਨਾਲ। ਜਿਹੜਾ ਸਾਡਾ ਮਾੜਾ ਮੋਟਾ ਬਣਾਇਆ ਸੀਗਾ ਵੀ ਉਹ ਕਹਿੰਦਾ ਮੈਂ ਡੱਲੇਵਾਲ ਸਾਹਿਬ ਬੋਲਦਾ। ਮੈਂ ਕਿਹਾ ਵੀ ਲੱਗਦਾ ਨਹੀਂ ਕਿ ਡੱਲੇਵਾਲ ਸਾਹਿਬ ਬੋਲਦਾ। ਕਹਿੰਦਾ ਹਾਂ, ਕਿਉਂਕਿ ਅਸੀਂ ਸਮਝ ਗਏ ਕਿ ਜਿਹੜਾ ਫੋਨ ਸੀ ਉਹ ਸਰਕਾਰ ਦਾ ਸੀ। ਉਸ ਇਸ਼ਾਰੇ ਇਸ਼ਾਰੇ ਦੇ ਵਿੱਚ ਇਹ ਸਮਝ ਗਏ ਸੀ ਵੀ ਹਾਂ ਠੀਕ ਹੈ। ਤਾਂ ਉਹ ਕਹਿੰਦਾ ਵੀ ਮੈਂ ਠੀਕ ਹੈ। ਮੈਂ 3 ਵਜੇ ਤੋਂ ਹੀ ਜਿਹੜਾ ਆਕਸ਼ਨ ਉੱਥੇ 12 ਵਜੇ ਸ਼ੁਰੂ ਕਰਨਾ ਸੀ ਖਨੌਰੀ ਤੋਂ, ਤੋਂ ਮੈਂ ਉਹ ਸ਼ੁਰੂ ਕੀਤਾ।
ਸਵੇਰੇ 3 ਵਜੇ ਸ਼ੁਰੂ ਕਰਤਾ?
3 ਵਜੇ ਸ਼ੁਰੂ ਕਰਤਾ। ਮੈਂ ਕੋਈ ਚਾਹ ਨਹੀਂ, ਮੈਂ ਕੁਛ ਵੀ ਨਹੀਂ, ਜਾਂ ਡਬਲ ਡਿਊਟੀ ਜੋ ਇਹਨਾਂ ਨੇ ਕਿਹਾ ਮੈਂ ਕੁਛ ਨਹੀਂ ਲਿੱਤਾ, ਉਹ ਮੈਂ ਮਨਾ ਕਰਤਾ। ਮੇਰੇ ਵੱਲੋਂ ਮੈਂ ਕਾਇਮ ਹੈ। ਹੁਣ ਬਾਹਰਲੀ ਜ਼ਿੰਮੇਵਾਰੀ ਤੁਹਾਡੀ ਹੈ। ਸਰਕਾਰ ਕੀ ਕਰਦੀ ਹੈ, ਕਿੱਥੇ ਲਿਜਾਂਦੀ ਹੈ, ਮੈਨੂੰ ਪੰਜਾਬ ਚਲ ਜਾਂਦੀ ਹੈ, ਹਰਿਆਣਾ ਚਲ ਜਾਂਦੀ ਹੈ, ਦਿੱਲੀ ਲਿਜਾਂਦੀ ਹੈ, ਇਹ ਇਹਨਾਂ ਦੀ ਮਰਜ਼ੀ ਹੈ, ਪਰ ਮੈਂ ਇੰਨਾ ਹੈਗਾ ਦ੍ਰਿੜ, ਮੈਂ ਕੁਛ ਨਹੀਂ ਖਾਊਂਗਾ। ਤੇ ਫਿਰ ਮੈਂ ਕਿਹਾ ਪ੍ਰਧਾਨ ਜੀ, ਇਹ ਆਪਣੀ ਜਿਹੜੀ ਸਥਿਤੀ ਹੈ, ਇਹ ਜਿਹੜੀ ਸਿਹਤ ਹੈ, ਇਹ 30-35 ਦਿਨਾਂ ਤੋਂ ਆਉਣੀ ਸੀ, ਤਾਂ ਫਿਰ ਤੁਸੀਂ ਇੱਕ ਨਾ ਕੰਮ ਕਰੋ, ਜਦੋਂ ਮਰਨਾ ਹੀ ਹੈ 35 ਦਿਨਾਂ ਤੋਂ ਕਿਉਂ ਮਰਨਾ, ਅਸੀਂ 2 ਦਿਨਾਂ 'ਚ ਹੀ ਮਰ ਜੇ, ਪਾਣੀ ਵੀ ਬੰਦ ਕਰੋ। ਤਾਂ ਮੇਰੇ ਉਹਨਾਂ ਨੇ ਕਹਿਣ ਤੇ ਵੀ ਮੈਂ ਪਾਣੀ ਵੀ ਜਿਹੜਾ ਸਾਰਾ ਕੁਛ ਹੈ ਬੰਦ ਕੀਤਾ ਹੋਇਆ। ਹੁਣ ਇਹ ਸਰਕਾਰ ਨੇ ਦੇਖਣਾ ਕੀ ਕੋਸ਼ਿਸ਼ਾਂ ਕਰਦੀ ਹੈ, ਕਿਹੋ ਜਿਹਾ ਬਿਆਨ ਦਿੰਦੀ ਹੈ, ਪਰ ਜੇ ਇਹੋ ਜਿਹੇ ਉਹਨਾਂ ਨੇ ਬਿਆਨਬਾਜ਼ੀ ਦਿੱਤੀ ਹੈ, ਮੈਨੂੰ ਇਹ ਲੱਗਦਾ ਬਹੁਤ ਨਿੰਦਣਯੋਗ ਹੈ। ਇਹ ਸਰਕਾਰ ਦੀ ਬਿਆਨਬਾਜ਼ੀ ਨਹੀਂ, ਇਹ ਕਿਸੇ ਅਧਿਕਾਰੀ ਦੀ ਬਿਆਨਬਾਜ਼ੀ ਨਹੀਂ, ਸੋਚੀ ਸਮਝੀ ਸਕੀਮ ਦੇ ਨਾਲ ਜੋ ਉਹਨਾਂ ਨੇ ਨੀਤੀ ਘੜੀ ਸੀ ਉਹਦੇ ਵਿੱਚ ਮੈਨੂੰ ਇਹ ਲੱਗਦਾ ਫੇਲ ਹੋ ਗਈ।
ਕਾਕਾ ਜੀ, ਕਿਵੇਂ ਦੇਖਦੇ ਹੋ, ਸੈਂਟਰ ਸਰਕਾਰ ਕਹਿੰਦੀ ਵੀ ਸਾਡਾ ਇਹਦੇ ਵਿੱਚ ਕੋਈ ਹੱਥ ਨਹੀਂ, ਇਹਦਾ ਮਤਲਬ ਪੰਜਾਬ Government ਆਪਣੇ ਲੈਵਲ ਤੇ ਹੀ ਕੰਮ ਕਰ ਰਹੀ?
ਦੇਖੋ, ਸਾਫ਼ ਗੱਲ ਵੀ ਠੀਕ ਹੈ, ਇਹ ਸਾਡੀਆਂ ਜਿੰਨੀਆਂ ਮੰਗਾਂ ਕੇਂਦਰ ਸਰਕਾਰ ਨਾਲ ਹੈ, ਪਰ ਕੇਂਦਰ ਸਰਕਾਰ ਨੂੰ ਇਹ ਤਾਂ ਕਹਿਣਾ ਚਾਹੀਦਾ ਸੀ ਕਿ ਇੰਨੀ ਜਿਹੜੀ ਲੇਟ ਕੀਤਾ, 21 ਫਰਵਰੀ ਤੋਂ ਬਾਅਦ ਸਾਡੇ ਨਾਲ ਗੱਲਬਾਤ ਨਹੀਂ ਕੀਤੀ ਤਾਂ ਸਾਡੀ ਕਮਜ਼ੋਰੀ ਹੈ। ਤਾਂ ਗੱਲਾਂ ਸਾਡੇ ਨਾਲ ਸੀਗਾ, ਸਾਡੀ ਨਾ ਹਰਿਆਣਾ ਨਾ ਪੰਜਾਬ ਸਰਕਾਰ ਨਾਲ ਤਾਂ ਸਾਡੀ ਕੋਈ ਮੰਗ ਹੀ ਨਹੀਂ ਸੀ। ਇਹ ਵਾਕਈ ਠੀਕ ਹੈ ਵੀ ਇਹ ਮਰਿਆ ਸੱਪ ਆਪਦੇ ਗਲ ਪਤਾ ਨਹੀਂ ਪੰਜਾਬ ਸਰਕਾਰ ਨੇ ਕਿਉਂ ਪਾਇਆ। ਇਹਦਾ ਬਹੁਤ ਉਹਨਾਂ ਨੂੰ ਮੁੱਲ ਧਾਰਨਾ ਪੈਣਾ, ਬਹੁਤ ਗਲਤੀ ਕੀਤੀ ਹੈ ਜਾਂ ਸਪਸ਼ਟੀਕਰਨ ਆਪਦਾ। ਮੈਂ ਅਪੀਲ ਕਰਦਾ ਤੁਹਾਡੇ ਮਾਧਿਅਮ ਰਾਹੀਂ ਕਿ ਪੰਜਾਬ ਸਰਕਾਰ ਸਪਸ਼ਟ ਕਰੇ ਕਿ ਫੈਸਲਾ ਇਹ ਤੁਹਾਡਾ ਸੀ ਕਿ ਕੇਂਦਰ ਦਾ ਸੀ ਜਾਂ ਗ੍ਰਹਿ ਵਿਭਾਗ ਨੇ ਤੁਹਾਡੇ ਤੇ ਪ੍ਰੈਸ਼ਰ ਪਵਾ ਕੇ ਇਹ ਕਾਰਵਾਈ ਕਰਵਾਈ।
ਇਹ ਸਨ ਕਾਕਾ ਕੋਰੜਾ ਜੀ, ਜਿਨ੍ਹਾਂ ਦੀ ਗੱਲ ਹੋਈ ਆ ਡੱਲੇਵਾਲ ਸਾਹਿਬ ਨਾਲ। ਜਦੋਂ ਪੁਲਿਸ ਚੁੱਕ ਕੇ ਲੈ ਜਾਂਦੀ ਆ ਸਵੇਰੇ, ਤਾਂ ਉਹਨਾਂ ਦੀ ਦਵਾਈ ਦੀ ਅਪੀਲ ਕਾਕਾ ਕੋਰੜਾ ਜੀ ਨੂੰ ਕੀਤੀ ਜਾਂਦੀ ਹੈ, ਪਰ ਕਾਕਾ ਕੋਰੜਾ ਜੀ ਨੇ ਜਵਾਬ ਦਿੱਤਾ ਵੀ ਜਦੋਂ ਤੱਕ ਡੱਲੇਵਾਲ ਸਾਹਿਬ ਸਾਡੇ ਨਾਲ ਗੱਲ ਨਹੀਂ ਕਰਦੇ, ਓਨਾ ਚਿਰ ਅਸੀਂ ਉਹਨਾਂ ਨਾਲ ਕੋਈ ਗੱਲ ਨਹੀਂ ਕਰਾਂਗੇ, ਕੋਈ ਦਵਾਈ ਨਹੀਂ ਦੇਵਾਂਗੇ। ਪਰ ਜਦੋਂ ਡੱਲੇਵਾਲ ਸਾਹਿਬ ਨੇ ਗੱਲ ਕੀਤੀ ਤਾਂ ਕਾਕਾ ਕੋਰੜਾ ਜੀ ਨੇ ਬੇਨਤੀ ਕੀਤੀ ਵੀ ਮਰਨਾ ਹੀ ਹੈ, ਮਰਨ ਵਰਤ ਤੇ ਬੈਠਣਾ, ਫਿਰ ਪਾਣੀ ਵੀ ਕਿਉਂ ਪੀਣਾ? ਪਰ ਇਹਨਾਂ ਦੀ ਬੇਨਤੀ ਤੇ ਪਾਣੀ ਵੀ ਬੰਦ ਕਰਕੇ ਉਹਨਾਂ ਨੇ ਮਰਨ ਵਰਤ ਜਿਹੜਾ ਅੱਜ 12 ਵਜੇ ਤੋਂ ਸ਼ੁਰੂ ਕਰਨਾ ਸੀ, ਉਹ ਸਵੇਰੇ 3 ਵਜੇ ਤੋਂ ਹੀ ਆਰੰਭ ਕਰ ਦਿੱਤਾ। ਡੱਲੇਵਾਲ ਸਾਹਿਬ ਦੀ ਗ੍ਰਿਫਤਾਰੀ ਤੋਂ ਬਾਅਦ ਹਰਕੋ ਝੰਡੇ ਸਾਹਿਬ ਮਰਨ ਵਰਤ ਤੇ ਬਹਿ ਗਏ ਨੇ, ਅਰਦਾਸ ਕੀਤੀ ਆ, ਹਾਰ ਪਾ ਲਏ ਨੇ, ਮਰਨ ਵਰਤ ਤੇ ਬੈਠ ਗਏ ਨੇ। ਹਰਕੋ ਝੰਡੇ ਸਾਹਿਬ, ਸੋਡੀ ਵਾਰੀ ਸੀ ਹੁਣ ਤੋਂ ਬਾਅਦ ਡੱਲੇਵਾਲ ਸਾਹਿਬ ਤੋਂ ਬਾਅਦ?
ਉਸ ਪਰਮਾਤਮਾ ਨੇ ਵਾਰੀ ਲਿਖਤੀ,
ਦੋਵਾਂ ਦੀ ਇਕੱਠੀ ਲਿਖੀ ਗਈ।
ਦੋਵਾਂ ਦੀ ਇਕੱਠੀ ਲਿਖੀ ਗਈ। ਵਾਰੀ ਸੀ ਪਹਿਲਾਂ ਡੱਲੇਵਾਲ ਸਾਹਿਬ ਦੀ, ਉਹਨਾਂ ਨੂੰ ਪੁਲਿਸ ਚੁੱਕ ਕੇ ਲੈ ਗਈ ਔਰ ਉਹ ਵਾਰੀ ਜਿਹੜੀ ਆ ਉਹ ਮੇਰੇ ਹਿੱਸੇ ਆ ਗਈ। ਔਰ ਇਹ ਪਹਿਲਾਂ ਵੀ ਤੈਅ ਹੋ ਚੁੱਕਾ ਸੀਗਾ ਕਿ ਡੱਲੇਵਾਲ ਸਾਹਿਬ ਤੋਂ ਬਾਅਦ ਮੈਂ ਹੀ ਬੈਠੂੰਗਾ। ਇਹ ਸਾਰਾ ਕੁਝ ਜਿਹੜਾ ਵਾ ਆਪਾਂ ਸੈੱਟ ਕਰਕੇ ਅਨਾਉਂਸ ਵੀ ਕਰ ਚੁੱਕੇ ਸੀਗੇ। ਲੇਕਿਨ ਇਹ ਅੱਜ ਤਰ੍ਹਾਂ ਸਰਕਾਰ ਜਿਹੜੀ ਪੰਜਾਬ ਸਰਕਾਰ ਆ, ਜਿਹੜੀ ਕਿਸਾਨ ਹਿਤੈਸ਼ੀ, ਮੈਂ ਬੜੀ ਵਾਰੀ ਸੁਣਿਆ ਮੁੱਖ ਮੰਤਰੀ ਮੈਂ ਕਿਸਾਨਾਂ ਦੇ ਨਾਲ ਆ, ਮੈਂ ਕਿਸਾਨਾਂ ਦੇ ਨਾਲ ਆ।
ਅਸੀਂ ਅਕਸਰ ਕਹਿੰਦੇ ਆ ਵੀ ਮੁੱਖ ਮੰਤਰੀ ਸਾਹਿਬ ਸੁਪਰੀਮੋ ਕੇਜਰੀਵਾਲ ਸਾਹਿਬ ਅਕਸਰ ਬਿਆਨ ਦਿੰਦੇ ਨੇ ਵੀ ਅਸੀਂ ਤਾਂ ਕਿਸਾਨਾਂ ਦੇ ਹਿੱਤ 'ਚ ਕੰਮ ਕਰਦੇ ਹਾਂ ਸਾਰੇ।
ਮੈਂ ਜੀ ਕੇਜਰੀਵਾਲ ਸਾਹਿਬ ਬਾਰੇ ਕੁਝ ਕਹਿਣਾ ਨਹੀਂ ਚਾਹੁੰਦਾ ਕਿ ਮੇਰੇ ਮੂੰਹ 'ਚੋਂ ਗਲਤ ਗੱਲ ਨਿਕਲ ਸਕਦੀ ਆ। ਹਾਂ, ਭਗਵੰਤ ਮਾਨ ਬਾਰੇ ਜ਼ਰੂਰ ਗੱਲ ਕਹੂੰਗਾ ਕਿ ਜੱਟਾਂ ਦਾ ਪੋਤਾ ਜੱਟਾਂ ਵਾਲੀ ਕਰਕੇ ਨਹੀਂ ਵਿਖਾਈ ਅੱਜ ਤੱਕ। ਜਿੰਨੇ 2.5 ਸਾਲ ਸਰਕਾਰ ਹੋ ਗਏ ਨਾ, ਮੈਂ ਇੱਕ ਵਾਰੀ ਇਹ ਬੋਲੀ ਮਾਰੀ ਵੀ ਸੀ ਕਿ ਮੁੱਖ ਮੰਤਰੀ ਜੱਟਾਂ ਵਾਲੀ ਕਰਕੇ ਵਿਖਾਓ, ਜੱਟ ਮੁੱਖ ਮੰਤਰੀ ਬਣੇ ਹੋ, ਇਸ ਪੰਜਾਬ ਸਟੇਟ ਦਾ ਕੁਝ ਭਲਾ ਕਰ ਜੋ, ਤੁਹਾਨੂੰ ਲੋਕਾਂ ਨੇ 92 MLA ਜਿਤਾਏ ਆ। ਲੇਕਿਨ ਜਦੋਂ ਡੋਰ ਕਿਸੇ ਦੇ ਹੱਥ 'ਚ ਹੋਵੇ ਨਾ, ਫਿਰ ਮੁਸ਼ਕਲ ਆ, ਉਹ ਫੈਸਲੇ ਲੈਣੇ ਮੁਸ਼ਕਲ ਆ। ਸਹੀ ਫੈਸਲੇ ਸਹੀ ਵਕਤ ਤੇ ਨਹੀਂ ਲਏ ਜਾਂਦੇ। ਤੁਸੀਂ ਦੇਖੋ ਇਸ ਵਾਰ ਪੰਜਾਬ ਸਰਕਾਰ ਨੇ ਕਿਸਾਨਾਂ ਨੂੰ ਮੰਡੀਆਂ 'ਚ ਕਿਸ ਤਰ੍ਹਾਂ ਰੋਲਿਆ, ਕਿਸਾਨਾਂ ਨੂੰ ਕਿਸ ਤਰ੍ਹਾਂ ਰੋਲਿਆ। ਮੈਨੂੰ ਲੱਗਦਾ ਕਿ ਬੜੇ ਸਾਲਾਂ ਬਾਅਦ ਇਸ ਤਰ੍ਹਾਂ ਦਾ ਕੋਈ ਇੰਨਾ ਬੱਤਰ ਜਿਹੜਾ ਸਿਸਟਮ ਆ ਕਦੀ ਨਹੀਂ ਚੱਲਿਆ। ਮੈਂ ਸੁਣਿਆ ਆਪਣੀ ਮੇਰੀ ਕੋਈ 59 ਈਅਰ ਏਜ ਹੋ ਗਈ ਆ, ਮੈਂ ਨਹੀਂ ਕਦੀ ਸੁਣਿਆ ਵੀ ਇੰਨਾ ਮਤਲਬ ਮਾੜੀ ਖਰੀਦ ਹੋਈ ਹੋਵੇ। ਥੋੜ੍ਹਾ ਬਹੁਤਾ ਰੌਲਾ ਰੱਪਾ ਕਿਤੇ ਪਿਆ ਹੋਊਗਾ, ਇਹ ਬਾਦਲ ਸਰਕਾਰ ਵਾਲੇ ਇੱਕ ਵਾਰੀ ਪਿਆ ਸੀ, ਉਹ ਵੀ ਸੈੱਟ ਹੋ ਗਿਆ ਸੀਗਾ। ਲੇਕਿਨ ਇਸ ਵਾਰ ਇਹ ਕਿਸਾਨ ਨੂੰ ਇਹ ਜਿੰਨੇ ਨੇ 10,000 ਤੋਂ 15,000, ਔਰ ਜਿਨ੍ਹਾਂ ਨੇ ਬਾਸਮਤੀ ਬੀਜੀ 20, 25, 25,000 ਰੁਪਏ ਘਾਟਾ ਪਿਆ।
ਇੱਕ ਪਾਸੇ ਕਿਸਾਨ ਮੰਡੀ ਦੇ ਵਿੱਚ ਰੁਲਦਾ, ਦੂਜੇ ਪਾਸੇ 3 ਸੀਟਾਂ ਆਮ ਆਦਮੀ ਪਾਰਟੀ ਫੇਰ ਜਿੱਤ ਜਾਂਦੀ ਆ, ਕਿਵੇਂ ਦੇਖਦੇ ਹੋ?
ਦੇਖੋ, ਦੇਖੋ, ਮੈਨੂੰ ਇਸ ਤਰ੍ਹਾਂ ਲੱਗਦਾ ਵੀ ਇਹ ਜਿਹੜੇ ਜਿੱਤਦੇ ਆ ਲੀਡਰ, ਇਹ ਵੋਟਾਂ ਨਾਲ ਨਹੀਂ ਜਿੱਤਦੇ, ਇਹ ਨੋਟਾਂ ਨਾਲ ਜਾਂ ਈਵੀਐਮ ਨਾਲ ਜਿੱਤਦੇ ਆ।
ਕਿਸਾਨ ਜਾਗ ਨਹੀਂ ਰਿਹਾ ਫਿਰ ਇਹਦਾ ਮਤਲਬ?
ਜੇ ਵੋਟਾਂ ਨਾਲ ਜਿੱਤਦੇ ਹੋਣ ਤਾਂ ਇਕੱਲੀ ਬੀਜੇਪੀ ਜਿਹੜੀ ਆ ਹਰਿਆਣੇ 'ਚ ਵੀ ਨਹੀਂ ਜਿੱਤਦੀ, ਬੀਜੇਪੀ ਪੂਰੇ ਦੇਸ਼ 'ਚ ਨਹੀਂ ਜਿੱਤਦੀ, ਲੇਕਿਨ ਇਹ ਲੋਕ ਨੋਟਾਂ ਔਰ ਈਵੀਐਮ ਨਾਲ ਜਿੱਤਦੇ ਨੇ।
ਜਿਹੜਾ ਮਰਨ ਵਰਤ ਆ ਉਹ ਕਿੱਦਾਂ ਰਹੂਗਾ? ਪਾਣੀ ਵਗੈਰਾ ਜਾਂ ਕੀ ਕੀ ਤੁਹਾਡੇ ਇਹਦੇ ਵਿੱਚ ਹੋਊ?
ਸਿੰਪਲ ਪਾਣੀ ਪੀਤਾ ਜਾਊਗਾ, ਕੋਈ ਅੰਨ ਦਾ ਦਾਣਾ ਮੂੰਹ 'ਚ ਨਹੀਂ ਜਾਊਗਾ, ਕੋਈ ਇਹਦੇ 'ਚ ਨਾਲ ਕੋਈ ਲਿਕੁਇਡ ਡਾਈਟ ਨਹੀਂ ਲਿੱਤੀ ਜਾਊਗੀ। ਸਿਰਫ ਜਿਹੜਾ ਸਿੰਪਲ ਪਾਣੀ ਜਿਹੜਾ ਵਾ, ਜੋ ਆਮ ਪਾਣੀ ਨਲਕੇ ਤੋਂ ਨਿਕਲਦਾ, ਉਹੀ ਪਾਣੀ ਪੀਤਾ ਜਾਊਗਾ। ਕਿਉਂਕਿ ਮੈਂ ਪਹਿਲਾਂ ਵੀ 10 ਦਿਨ ਪਟਿਆਲੇ ਮਰਨ ਵਰਤੇ ਰਿਹਾ ਸੀਗਾ, ਉਦੋਂ ਵੀ ਆਪਣੇ ਸਾਡੀ ਇਹੀ ਸੀ ਕਿ ਆਪਾਂ ਖਾਣਾ ਕੁਛ ਨਹੀਂਗਾ। ਇੱਕ ਉਹ ਨਾ ਕਿਹਾ ਸੀ ਗਲੂਕੋਜ਼ ਪਾ ਲਓ, ਇਹ ਪਾ ਲਓ, ਬੜੇ ਕੁਛ ਦਿੱਤਾ ਸੀਗਾ। ਅਸੀਂ ਕਿਹਾ ਵੀ ਨਹੀਂ, ਇਹ ਸਿਰਫ ਸਿੰਪਲ ਪਾਣੀ ਨਾਲ ਜਿਹੜਾ ਵਾ ਇਹ ਚੱਲੂਗਾ ਕੰਮ।
ਇਹ ਸਨ ਹਰਕੋ ਝੰਡੇ ਸਾਹਿਬ। ਸਾਡੇ ਨਾਲ ਹੋਰ ਵੀ ਕਿਸਾਨ ਆਗੂ ਮੌਜੂਦ ਨੇ ਉਰੇ। ਜਥੇਦਾਰ ਸਾਹਿਬ, ਕਿੱਦਾਂ ਦਾ ਮਾਹੌਲ ਆ? ਦੁਬਾਰੇ ਫੇਰ ਹੁਲਾਰਾ ਆਇਆ ਲੱਗਦਾ।
ਦੇਖੋ ਜੀ, ਜਿਹੜਾ ਇਹ ਸੰਘਰਸ਼ ਸੀਗਾ 13 ਫਰਵਰੀ ਤੋਂ ਬੜਾ ਪੀਸਫੁਲ ਚੱਲ ਰਿਹਾ ਸੀ ਔਰ ਸਰਕਾਰ ਨੇ ਇਹਨੂੰ ਖਦੇੜਨ ਵਾਸਤੇ ਕੋਈ ਕਸਰ ਨਹੀਂ ਛੱਡੀ, ਜਿਵੇਂ ਕਿ ਸ਼ੁਭਕਰਨ ਨੂੰ ਸ਼ਹੀਦ ਕਰ ਦੇਣਾ ਵੀ ਲੋਕੀ ਡਰਦੇ ਛੱਡ ਕੇ ਭੱਜ ਜਾਣਗੇ, ਪਰ ਕਿਸਾਨਾਂ ਨੇ ਤੇ ਮਜ਼ਦੂਰਾਂ ਨੂੰ ਕੋਈ ਹਿੰਮਤ ਨਹੀਂ ਹਾਰੀ। ਅਸੀਂ ਉਸ ਸੰਘਰਸ਼ ਨੂੰ ਜਿੱਤਣ ਵਾਸਤੇ ਇਹ ਜਿਹੜਾ ਸਰਦਾਰ Jagjit Singh ਜੀ ਡੱਲੇਵਾਲ, ਅਸੀਂ ਇਹ ਤਹੱਈਆ ਕਰਕੇ ਅਨਾਉਂਸ ਕਰਤਾ ਸੀ ਪੀਸੀ ਕਰਕੇ 16 ਤਰੀਕ ਨੂੰ ਚੰਡੀਗੜ੍ਹੋਂ ਵੀ 26 ਤਰੀਕ ਨੂੰ ਜਿਹੜਾ ਡੱਲੇਵਾਲ ਸਾਹਿਬ ਉਹ ਅਮਰ ਅਨਸ਼ਨ ਤੇ ਬੈਠਣਗੇ ਤੇ ਜਿਹੜਾ ਮਰਨ ਵਰਤ ਉੱਥੇ ਸ਼ੁਰੂ ਕੀਤਾ ਜਾਊਗਾ, ਤੇ ਜਦੋਂ ਮਤਲਬ ਜਿੰਨੀ ਦੇਰ ਤੱਕ ਉਹਨਾਂ ਦੀ ਸਿਹਤ ਦੀ ਪੂਰੀ ਕਾਮਯਾਬੀ ਰਹੂਗੀ, ਜੇ ਕੋਈ ਗੱਲਬਾਤ ਹੋਊਗੀ ਤੇ ਉਸ ਤੋਂ ਬਾਅਦ ਦੂਜੇ ਨੰਬਰ ਤੇ ਸਰਦਾਰ ਹਰਜੀਤ ਸਿੰਘ ਜੀ ਹਰਦੋ ਝੰਡੇ, Sukhjit Singh ਜੀ ਹਰਦੋ ਝੰਡੇ ਇਹ ਬੈਠਣਗੇ। ਔਰ ਤੀਜੇ ਨੰਬਰ ਤੇ ਜਿਵੇਂ ਕੋਟ ਬੁੱਢਾ ਜੀ ਨੇ ਦਿੱਤਾ ਸੀ, ਇਹ ਵੀ ਸੱਤ ਬੈਠੋ ਛੋਟੇ ਨੇ, ਔਰ ਮੈਂ ਕਿਹਾ ਸੀ ਮੇਰਾ ਚੌਥਾ ਨੰਬਰ ਲਾ ਲਓ, ਮੈਂ ਚੌਥੇ ਨੰਬਰ ਤੇ ਬੈਠੂੰਗਾ। ਇਸ ਕਰਕੇ ਅਸੀਂ ਸਾਰਾ
ਇਸ ਦਾ ਮਤਲਬ ਤਾਂ ਇਹ ਆ ਵੀ ਕਿਸਾਨਾਂ ਦੇ ਹੌਸਲੇ ਬੁਲੰਦ ਨੇ, ਇੱਕ ਦੂਜੇ ਤੋਂ ਮੂਹਰੇ ਮਰਨ ਵਰਤ ਲਈ ਬੈਠੇ।
ਦੇਖੋ ਜੀ, ਕਿਸਾਨਾਂ ਦੀ ਤਾਂ ਐਡੀ ਲਾਈਨ ਆ, ਮੇਰੀ ਜਥੇਬੰਦੀ ਵਾਲੇ ਬੰਦੇ ਲੜੀ ਜਾਂਦੇ ਯਾਰ ਅਸੀਂ ਨਾਲ ਨਾ ਬਹਿ ਜਾਈਏ। ਉਹ ਮੈਂ ਕਿਹਾ ਆਏਂ ਨਹੀਂ, ਕੋਈ ਨਹੀਂ, ਪਹਿਲਾਂ ਇਹਨਾਂ ਨੂੰ ਬਹਿਣ ਦਿਓ, ਮੁੜ ਕੇ ਆਪਣੀ ਵਾਰੀ ਆਈ ਜਾਊਗੀ। ਪਰ ਅਸੀਂ ਇਹ ਸਰਕਾਰ ਨੂੰ ਦੱਸਣ ਲਈ, ਚੈਲੰਜ ਕਰਨ ਲਈ, ਸੁੱਤੀ ਹੋਈ ਕੁੰਭਕਰਨ ਦੀ ਨੀਂਦ ਸਰਕਾਰ ਨੂੰ ਜਗਾਉਣ ਲਈ ਇਹ ਜਿਹੜਾ ਮਰਨ ਵਰਤ ਸਾਨੂੰ ਆਖਰੀ ਮਤਲਬ ਰੱਖਣਾ ਪਿਆ, ਕਿਉਂਕਿ ਜਿਹੜੀਆਂ ਕਿਸਾਨੀ ਦੀਆਂ ਮੰਗਾਂ ਬੜੀਆਂ ਜਾਇਜ਼ ਨੇ ਔਰ ਕਿਸਾਨੀ ਜਿਹੜੀ ਅੱਜ ਦਰਪੇਸ਼ ਮੁਸ਼ਕਲਾਂ ਦੇ ਵਿੱਚ ਘਿਰੀ ਹੋਈ ਆ, ਜਿਸ ਨੂੰ ਸਰਕਾਰਾਂ ਨੇ ਕੱਢਣਾ ਤੇ ਉਹ ਨਿਕਲਣੇ ਕਿਵੇਂ? ਜਿਹੜੇ ਮਜ਼ਦੂਰ ਤੇ ਕਿਸਾਨ ਜਦੋਂ ਰਲ ਕੇ ਹਵਾਮ ਬਣ ਕੇ ਇੱਕ ਲਹਿਰ ਉੱਠੂਗੀ, ਤੇ ਜਦੋਂ ਲਹਿਰ ਉੱਠੂਗੀ ਤੇ ਫਿਰ ਸਰਕਾਰ ਨੂੰ ਕੇਵਲ ਤੇ ਕੇਵਲ ਇੱਕ ਦਿਨ ਨੂੰ ਦਬਣਾ ਪੈਣਾ। ਜਿਵੇਂ ਅਸੀਂ ਪਿਛਲਾ ਸੰਘਰਸ਼ ਜਿੱਤੇ ਆ, ਉਸੇ ਤਰ੍ਹਾਂ ਸਾਨੂੰ ਬੜੀ ਵੱਡੀ ਆਸ ਆ ਵੀ ਇਸ ਵਾਰ ਵੀ ਅਸੀਂ ਵੱਡੀ ਲੀਡ ਨਾਲ ਇਹ ਸੰਘਰਸ਼ ਜਿੱਤਾਂਗੇ ਔਰ ਜਿਹੜੀਆਂ ਸਾਡੀਆਂ 12-13 ਮੰਗਾਂ ਉਹ ਅਸੀਂ ਮਨਵਾ ਕੇ ਰਹਾਂਗੇ ਸਰਕਾਰ ਤੋਂ, ਚਾਹੇ ਪੰਜਾਬ ਸਰਕਾਰ ਹੋਵੇ ਚਾਹੇ ਕੇਂਦਰ ਸਰਕਾਰ ਹੋਵੇ। ਪਰ ਸਾਡੀ ਜਿਹੜੀ ਲੜਾਈ ਆ ਉਹ ਕੇਂਦਰ ਸਰਕਾਰ ਨਾਲ, ਕਿਉਂਕਿ ਜਿਹੜਾ ਪੰਜਾਬ ਸਰਕਾਰ ਨੇ ਰਾਤ ਤਹੱਈਆ ਕੀਤਾ ਇਹ ਬੜੀ ਨਿੰਦਣਯੋਗ ਘਟਨਾ। ਅਸੀਂ ਇਸ ਮੰਚ ਤੋਂ ਇਹ ਜਿਹੜਾ ਭਗਵੰਤ ਮਾਨ ਦੀ ਸਰਕਾਰ ਦੀ ਨਿੰਦਿਆ ਕਰਦੇ ਪੁਰਜੋਰ ਵੀ ਜਿਹੜਾ ਇਹਨੇ 75 ਸਾਲ ਦੇ ਸਾਡੇ ਬਜ਼ੁਰਗ ਆਗੂ ਨੂੰ ਰਾਤ ਨੂੰ ਬਿਨਾਂ ਬੂਟਾਂ ਤੋਂ ਬਿਨਾਂ ਕੱਪੜਿਆਂ ਤੋਂ ਚੱਕ ਕੇ ਲਿਜਾਣਾ, ਇਹ ਬੜੀ ਅਣਸੁਖਾਵੀਂ ਘਟਨਾ ਵਾਪਰੀ। ਮੈਂ ਸਮਝਦਾ ਵੀ ਇਹੋ ਜਿਹੇ ਇਹਨਾਂ ਨੂੰ ਨਹੀਂ ਕਰਨਾ ਚਾਹੀਦਾ ਸੀ। ਉਹ ਕਿਹੜਾ ਕਦੇ ਭੱਜੇ ਸੀ, ਉਹ ਕਿਹੜਾ ਕਦੇ ਲੁਕੇ ਸੀ, ਜਦੋਂ ਮਰਜ਼ੀ ਫੜ ਸਕਦੇ ਆ। ਸੁਖਜੀਤ ਜੀ ਬੈਠੇ ਨੇ, ਪੁਲਿਸ ਆ ਜੇ ਸਾਨੂੰ ਕੋਈ ਮਰਜ਼ੀ ਕਰ ਸਕਦੀ ਹੈ, ਹੋ ਸਕਦਾ ਕੀ ਹੋ ਜੇ ਨਾ ਹੋ ਜੇ, ਇਹ ਤਾਂ ਮੌਕਾ ਜਾਣਦਾ। ਇਸ ਕਰਕੇ ਸਾਡੀ ਜਿਹੜੀ ਅੱਜ ਕਿਸਾਨਾਂ ਦੀ ਇੱਕ ਲਹਿਰ ਆ, ਕੇਵਲ ਤੇ ਕੇਵਲ ਕਿਸਾਨੀ ਤੇ ਮਜ਼ਦੂਰ ਨੂੰ ਬਚਾਉਣ ਦੀ ਲਹਿਰ ਆ।
ਕਿਸਾਨ ਆਗੂ ਜਿਨ੍ਹਾਂ ਦੇ ਹੌਸਲੇ ਬੁਲੰਦ ਨੇ, ਇੱਕ ਨੂੰ ਚੱਕਿਆ 10 ਹੋਰ ਲੈਣ ਦੇ ਵਿੱਚ ਤਿਆਰ ਨੇ। ਹਾਂਜੀ, ਕੀ ਨਾਮ?
ਮੈਂ ਸਰਦਾਰ ਇੰਦਰਜੀਤ ਸਿੰਘ, ਕਿਸਾਨ ਸੰਘਰਸ਼ ਕਮੇਟੀ ਪੰਜਾਬ ਕੋਟਬੁੱਢਾ।
ਬੁੱਢੇਵਾਲ ਸਾਹਿਬ, ਕਿਵੇਂ ਦੇਖਦੇ ਹੋ ਤੂੰ ਤੁਹਾਡੀ ਵੀ ਵਾਰੀ ਕਹਿੰਦੇ ਲੱਗੀ ਹੋਈ ਸੀ?
ਵੇਖੋ ਜੀ, ਵਾਰੀ ਲੱਗੀ ਨਹੀਂ ਹੋਈ ਸੀ, ਵਾਰੀ ਲਵਾਈ ਆ, ਧੱਕੇ ਨਾਲ ਲੱਗੂਗੀ, ਕਿਉਂਕਿ ਆਪਣੇ ਜਿਹੜੇ ਸਾਥੀ ਆ ਕਰੀਬ ਘੱਟੋ ਘੱਟ ਵੀ ਜਿੰਨੇ ਵੀ ਜ਼ਿਲ੍ਹਾ ਪ੍ਰਧਾਨ ਆ, ਸਾਰਿਆਂ ਨੂੰ ਅਲਾਉਂਸ ਸੀ ਕਿ ਅਸੀਂ ਵੀ ਹਿੱਸਾ ਲੈਣਾ ਚਾਹੁੰਦੇ, ਜਿਵੇਂ ਅੰਮ੍ਰਿਤਸਰ ਤੋਂ ਗੁਰਸਾਹਿਬ ਸਿੰਘ ਆ, ਦਿਲਬਾਗ ਸਿੰਘ ਚਾਟੀਵਿੰਡ ਆ, ਜਾਂ ਇੱਧਰ ਤਰਮਾਲਾ ਜੀ ਬੈਠੇ ਨੇ, ਜਾਂ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਨੇ।
ਧੱਕੇ ਨਾਲ।
ਪਰ ਮੈਂ ਇਹ ਗੱਲ ਕਿਹਾ ਵੀ ਤੁਹਾਨੂੰ ਚਾਂਸ ਨਹੀਂ ਦੇਣਾ, ਪਹਿਲਾਂ ਲੀਡਰਾਂ ਦਾ ਫਰਜ਼ ਬਣਦਾ।
ਨਹੀਂ, ਅਕਸਰ ਕਿਹਾ ਜਾਂਦਾ ਵੀ ਲੀਡਰ ਮੁੰਡੇ ਲੋਕਾਂ ਦੇ ਮਰਵਾ ਦਿੰਦੇ ਨੇ, ਆਪ ਪਿੱਛੇ ਰਹਿ ਜਾਂਦੇ ਨੇ। ਤੁਸੀਂ ਤਿਆਰੀ ਖਿੱਚੀ ਹੋਈ ਆ ਪਹਿਲਾਂ ਅਸੀਂ।
ਇਹ ਇਤਿਹਾਸ ਇੱਕ ਸਿਰਜਿਆ ਜਾਣਾ ਕਿ ਲੋਕ ਜਿਹੜੇ ਲੋਕਾਂ ਨੂੰ ਬੋਲੀਆਂ ਮਾਰਦੇ ਸੀ ਲੀਡਰਾਂ ਨੂੰ, ਉਹਨਾਂ ਦੀ ਬੋਲਤੀ ਜਿਹੜੀ ਉਹ ਬੰਦ ਕਰਨੀ ਹੈ ਕਿ Kisan Leader ਵੀ ਜਿਹੜਾ ਵਾ ਉਹ ਮਰਨਾ ਜਾਣਦੇ ਆ। ਔਰ ਉਹਦੇ 'ਚ ਇਹ ਆ ਕਿ ਜੇ ਕਿਸਾਨ ਸਰਕਾਰ ਬਿਲਕੁਲ ਹੀ ਹੁਣ ਕਿਸਾਨਾਂ ਦੇ ਵਿਰੋਧ 'ਚ ਆ, ਕਿਸਾਨਾਂ ਦੇ ਖੂਨ ਦੇ ਤਿਹਾਈ ਆ, ਵੱਡੇ ਪੱਧਰ ਤੇ ਤਸ਼ੱਦਦ ਕਰਦੀ ਆ, ਇਹਦੋਂ ਅੱਗੇ ਹੋਰ ਕੋਈ ਹਥਿਆਰ ਨਹੀਂ ਗਾ। ਹੁਣ ਕਰੀਬ ਜਿਹੜਾ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਆ, ਇਹ ਸਾਰੇ ਦੇ ਸਾਰਾ ਕੁਰਬਾਨੀ ਦੇਣ ਨੂੰ ਤਿਆਰ ਆ। ਇਹਦੇ ਪਿੱਛੇ ਬਹੁਤ ਵੱਡੀ ਕਤਾਰ ਆ। ਅਸੀਂ ਜਿੱਦਣ ਸਰਦਾਰ Jagjit ਸਿੰਘ ਡੱਲੇਵਾਲ ਸਾਡੇ ਲੀਡਰ ਨੇ, ਉਹਨਾਂ ਨੇ ਐਲਾਨ ਕੀਤਾ ਸੀ, ਅਸੀਂ ਉੱਦਣ ਹੀ ਐਲਾਨ ਕਰ ਦਿੱਤਾ ਸੀਗਾ। Sukhjit Singh ਰਧੋ ਝੰਡੇ ਨੇ ਉਧਰੋਂ ਆਪਾਂ ਨੇ ਕਰ ਦਿੱਤਾ ਸੀ, ਪਰ ਇਹ ਕਹਿੰਦੇ ਸੀ ਮੇਰੀ ਕੋਈ 2-4 ਸਾਲ ਉਮਰ ਮੇਰੇ ਤੋਂ ਮੇਰੀ ਵੱਡੀ ਆ, ਪਹਿਲਾਂ ਮੈਨੂੰ ਜ਼ਿੰਮੇਵਾਰੀ ਸੰਭਾਲਣੀ ਚਾਹੀਦੀ ਆ। ਮੈਂ ਕਿਹਾ ਫਿਰ ਤੇਰੀ ਮਰਜ਼ੀ ਵੇਖ ਲੈ, ਮੈਂ ਤੀਜਾ ਨੰਬਰ ਲਾ ਲੈਣਾ।
ਫਿਰ ਆਪਣਾ ਲੜ ਪੈਣਾ ਆਪਾਂ, ਫਿਰ ਮੇਰੀ ਤੀਜਾ ਨੰਬਰ ਬਣਦਾ।
ਔਰ ਇਹਦੇ ਵਿੱਚ ਇੱਧਰ ਸਰਦਾਰ ਖੋਸਾ ਸਾਹਿਬ ਆ, ਆਪਣਾ ਸੁਖਜਿੰਦਰ ਸਿੰਘ ਜੀ, ਬਹੁਤ ਰੱਬ ਦੀ ਕਿਰਪਾ ਵਾ। ਪਰ ਤੁਸੀਂ ਮੁੱਢੋਂ ਲਾ ਕੇ ਵੇਂਹਦੇ ਆਏ ਜੇ ਕਿ ਘੱਟੋ ਘੱਟ ਵੀ 95% ਕੁਰਬਾਨੀ ਪੰਜਾਬ ਦੀ ਹੀ ਆਉਂਦੀ ਆ। ਜੇ ਤਾਂ ਦਾਨ ਕਰਨਾ, ਸੋਨਾ ਭੇਟ ਕਰਨਾ ਭੁੱਖਮਰੀ ਦੇਸ਼ 'ਚ ਹੋ ਗਈ, ਤਾਂ ਵੀ ਪੰਜਾਬ ਦਾ ਨੰਬਰ ਅੱਗੇ, ਔਰ ਜੇ ਦੇਸ਼ ਦੀ ਲੜਾਈ ਲੜਨੀ ਤੇ ਤਾਂ ਵੀ ਪੰਜਾਬ ਅੱਗੇ। ਤੇ ਹੁਣ ਵੀ ਪੰਜਾਬ ਜਿਹੜਾ ਵਾ ਉਹ ਕੁਰਬਾਨੀਆਂ ਦੇਣ ਤੋਂ ਪਿੱਛੇ ਨਹੀਂ ਹਟੂਗਾ। ਪਰ ਜਿਹੜਾ ਵਾ ਸਰਕਾਰ ਨੇ, ਸੰਜੇ ਅਗਰਵਾਲ ਨੇ, ਖੇਤੀ ਸਕੱਤਰ ਨੇ ਜਿਹੜਾ ਖਰੀਦ ਗਰੰਟੀ ਕਾਨੂੰਨ ਬਣਾਉਣਾ, ਬਿਜਲੀ ਸੋਧ ਬਿੱਲ, ਪਰਾਲੀ ਵਾਲਾ ਸਿਸਟਮ, ਕਿਸਾਨ ਮਜ਼ਦੂਰ ਨੂੰ ਕਰਜ਼ ਮੁਕਤ ਕਰਾਉਣਾ, ਇਹ ਲਿਖਤੀ ਪੱਤਰ ਦਿੱਤਾ ਸੀ ਕਿ ਅਸੀਂ ਇਹਦੇ ਤੇ ਕਮੇਟੀ ਬਿਠਾ ਕੇ ਤੇ ਇਹਦਾ ਜਿਹੜਾ ਵਾ ਅਸੀਂ ਫੈਸਲਾ ਕਰਕੇ ਤੇ ਕਿਸਾਨਾਂ ਦਾ ਹੱਲ ਕਰਾਂਗੇ। ਜਿਹਦੇ ਵਿੱਚ ਮੈਂ ਤੁਹਾਨੂੰ ਥੋੜ੍ਹੀ ਜਾਣਕਾਰੀ ਦੇ ਦਿਆਂ ਕਿ ਜਿਹਦੇ 'ਚ ਰਾਜੇਵਾਲ, ਗੁਰਨਾਮ ਸਿੰਘ ਚੜੂਨੀ, ਯੁੱਧ ਵੀਰ ਟਿਕੈਤ ਦਾ ਬੰਦਾ, ਔਰ ਇਹ ਜਿਹੜੀ ਕਮੇਟੀ ਸੀ ਔਰ ਇਹਨਾਂ ਨੂੰ ਚਾਅ ਸੀ ਇਲੈਕਸ਼ਨਾਂ ਦਾ, ਇਹ ਇਲੈਕਸ਼ਨਾਂ 'ਚ ਫਸ ਗਏ ਜਿਨ੍ਹਾਂ ਨੇ। ਮੈਂ ਅੱਜ ਇਹ ਗਰਵ ਨਾਲ, ਗੁੱਸੇ ਨਾਲ ਗੱਲ ਕਹਿਣਾ ਕਿ ਇੱਕ ਭਾਰਤ ਪੱਧਰ ਦੀ ਪਿੱਠ 'ਚ ਛੁਰਾ ਮਾਰਨ ਵਾਲੀ ਗੱਲ ਆ। ਇਹ ਨਾ ਇਲੈਕਸ਼ਨਾਂ 'ਚ ਜਾਂਦੇ ਤੇ ਨਾ ਅੱਜ ਆਹ ਸਥਿਤੀ ਖਨੌਰੀ ਬਾਰਡਰਾਂ ਤੇ ਵੱਡੇ ਪੱਧਰ ਤੇ ਸ਼ੁਭਕਰਨ ਸ਼ਹੀਦ ਹੋਇਆ ਤੇ 34 ਤੋਂ 35 ਕਿਸਾਨ ਸ਼ਹੀਦ ਹੋ ਚੁੱਕੇ ਆ। ਇਹ ਜਿੰਨੇ ਵੀ ਨੁਕਸਾਨ ਦੇ ਇਹਦੇ ਜ਼ਿੰਮੇਵਾਰ ਜਿਹੜੇ ਆ ਇਹ ਵੱਡੇ ਲੀਡਰ ਆ ਔਰ ਇਹਨਾਂ ਲੀਡਰਾਂ ਨੇ ਇੱਕ ਦੇਸ਼ ਦੇ ਪਿੱਠ 'ਚ ਛੁਰਾ ਮਾਰਿਆ ਔਰ ਅਸੀਂ ਉਸ
ਜਦੋਂ ਕਿਸਾਨ ਨੇ ਮੌਕਾ ਸਾਂਭਿਆ ਵੀ ਅਸੀਂ ਇਲੈਕਸ਼ਨ ਲੜਦੇ ਹਾਂ, ਉਦੋਂ ਕਿਸਾਨਾਂ ਨੇ ਵੋਟਾਂ ਕਿਉਂ ਨਹੀਂ ਪਾਈਆਂ?
ਵੇਖੋ ਜੀ, ਕਿਸਾਨ ਜਿਹੜੇ ਆ ਨਾ ਉਹ ਲੜਨਾ ਵੀ ਜਾਣਦੇ ਤੇ ਕਿਸਾਨ ਸਾਰਾ ਕੁਝ ਜਾਣਦੇ ਆ। ਕਿਸਾਨ ਜਨਤਕ ਲੋਕ ਇੱਕ ਪ੍ਰੈਸ਼ਰ ਗਰੁੱਪ ਆ ਕਿ ਸਰਕਾਰਾਂ ਨੂੰ ਜਿਹੜਾ ਦਬਾਅ ਪਾ ਕੇ ਮੰਗਾਂ ਮਨਵਾਉਣੀਆਂ, ਲੋਕਾਂ ਨੂੰ ਹੱਕ ਲੈ ਕੇ ਦੇਣੇ, ਨਾ ਕਿ ਲੀਡਰ ਬਣਨਾ। ਔਰ ਜਿਹੜਾ ਇਹ ਸਿਆਸੀ ਲੀਡਰ ਦੇ ਵਿੱਚ ਆਊਗਾ ਉਹ ਬਿਲਕੁਲ ਜਿਹੜੀ ਆ ਉਹ ਜਨਤਾ ਜਿਹੜੀ ਆ ਉਹਨੂੰ ਦਰਕਾਰ ਦੂਗੀ, ਜਿਵੇਂ ਇਹ ਦਰਕਾਰੇ ਗਏ ਤੁਹਾਡੇ ਸਾਹਮਣੇ। ਮੈਨੂੰ ਤੇ ਜਾਪਦਾ ਇੱਕ ਮੁਹੱਲੇ ਦੀ ਜਿਹਦੇ ਵਿੱਚ ਕਿ ਉਹ ਛੋਟਾ ਬੰਦਾ ਕੌਂਸਲਰ, ਉਹਦੀ ਜਿੰਨੀ ਵੀ ਵੋਟਾਂ ਇਹਨਾਂ ਨੂੰ ਨਹੀਂ ਪਈਆਂ। ਪਰ ਇਹਦੇ ਵਿੱਚ ਸਾਨੂੰ ਗਿਲਾ ਜ਼ਰੂਰ ਆ ਕਿ ਜੇ ਅਗਰ ਸਾਡਾ ਇਹ ਮੁੱਠਾ ਬੱਝਾ ਰਹਿੰਦਾ ਔਰ ਜੋ ਅਸੀਂ ਸਰਕਾਰ ਦੇ ਨਾਲ ਸਾਡਾ ਤੈਅ ਹੋਇਆ ਸੀ ਤੇ ਸਾਡਾ ਫੋਨ ਦੀ ਕਾਲ ਤੇ ਵੀ ਇਹ ਫੈਸਲੇ ਹੋ ਸਕਦੇ ਸੀ, ਜਿਹੜਾ ਸਾਨੂੰ ਦੁਬਾਰਾ ਗੈਰ ਰਾਜਨੀਤਿਕ ਮੋਰਚੇ ਨੂੰ ਔਰ ਮਜ਼ਦੂਰ ਮੋਰਚੇ ਨੂੰ, ਉਹ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਜਿੱਤੇ ਕੋਈ ਸਿਆਸੀ ਲੀਡਰ ਨਹੀਂ ਸੀ ਸਟੇਜ ਤੇ ਬੋਲ ਸਕਦਾ ਔਰ ਉਹਦੀ ਜ਼ਿੰਮੇਵਾਰੀ ਇਹਨਾਂ ਲੀਡਰਾਂ ਦਾ ਧੰਨਵਾਦ ਕਰਦੇ ਹਾਂ, ਸਰਦਾਰ ਜਗਜੀਤ ਸਿੰਘ ਡੱਲੇਵਾਲ ਦਾ, ਪੰਧੇਰ ਸਾਹਿਬ ਦਾ, ਸਾਰੇ ਲੀਡਰਾਂ ਦਾ ਕਿ ਜਿਨ੍ਹਾਂ ਨੇ ਮੌਕਾ ਸੰਭਾਲ ਕੇ ਉਸ ਮੋਰਚੇ ਨੂੰ ਜਿਹੜਾ ਕਾਇਮ ਰੱਖਿਆ। ਧੰਨਵਾਦ।
ਹੁਣ ਹੌਸਲੇ ਪੂਰੇ ਬੁਲੰਦ ਨੇ। ਅਗਰ ਕੱਲ੍ਹ ਨੂੰ ਪ੍ਰਧਾਨ ਸਾਹਿਬ ਨੂੰ ਇਹਨਾਂ ਨੂੰ ਚੱਕ ਲੈ ਜਾਂਦੇ ਆ ਪੁਲਿਸ, ਫਿਰ ਅਗਲੀ ਵਾਰੀ ਤੁਹਾਡੀ ਆ।
ਵੇਖੋ ਜੀ, ਸਭ ਤੋਂ ਪਹਿਲੀ ਗੱਲ ਇਹ ਆ ਵੀ ਅਸੀਂ ਇੱਥੇ ਬੈਠਣਾ, ਜਨਤਾ ਸਾਡੀ ਵਾਲ ਇੱਕ ਕਿਲ੍ਹੇ ਦਾ ਰੂਪ ਆ। ਇਹ ਕਿਲ੍ਹਾ ਜਿਹੜਾ ਵਾ ਬੇਸ਼ੱਕ ਸਾਨੂੰ ਚੁਕਵਾ ਲਵੇ, ਇਹ ਕਿਲ੍ਹਾ ਬੇਸ਼ੱਕ ਸਾਨੂੰ ਸੰਭਾਲ ਕੇ ਰੱਖ ਲਵੇ ਔਰ ਸਾਡਾ ਇਹ ਵਾਅਦਾ ਕਿ ਕਤਾਰ ਜਿਹੜੀ ਸਾਡੀ ਬਣ ਚੁੱਕੀ ਆ, ਸਾਡਾ ਲੀਡਰ ਇੱਕ ਚੜ੍ਹਾਈ ਕਰ ਜਾਂਦਾ, ਉਹਦੀ ਜਿਹੜੀ ਡੈੱਡ ਬਾਡੀ ਇੱਥੇ ਹੀ ਰਹੂ, ਦੂਸਰਾ ਲੀਡਰ ਬੈਠ ਜੂ। ਜੇ ਉਹ ਚੜ੍ਹਾਈ ਕਰ ਜਾਂਦਾ, ਤੀਸਰਾ ਲੀਡਰ ਬੈਠ ਜੂ, ਪਰ ਮੰਗਾਂ ਮਨਵਾਉਣ ਤੱਕ ਜਿਹੜਾ ਵਾ ਇਹ ਸਾਡੀ ਜਿਹੜੀ ਜੰਗ ਆ ਜਾਰੀ ਰਹੂਗੀ। ਔਰ ਇਹ ਨਹੀਂ ਗਾ ਕਿ ਜੋ ਡੱਲੇਵਾਲ ਨੇ ਸੋਚ ਸੋਚੀ ਉਹਨੂੰ ਕਿਤੇ ਪਿੱਛੇ ਜਾਣ ਦੇਵਾਂਗੇ। ਡੱਲੇਵਾਲ ਵੀ ਇੱਕ ਇਹੋ ਜਿਹਾ ਲੀਡਰ ਆ, ਮੈਂ ਵਾਅਦੇ ਨਾਲ ਕਹਿਣਾ ਕਿ ਹੋ ਸਕਦਾ ਕਿ ਉਹ ਪਾਣੀ ਦੀ ਘੁੱਟ ਵੀ ਨਾ ਪੀਵੇ, ਉਹ ਵੀ ਉੱਥੇ ਆਪਦੇ ਬਰਕਰਾਰ ਆਪਦੇ ਵਾਅਦਿਆਂ ਤੇ ਪੱਕਾ ਹੋਊਗਾ, ਕਿਉਂਕਿ ਉਹ ਵੀ ਇੱਕ ਦਸਵੇਂ ਪਾਤਸ਼ਾਹ ਦਾ ਇੱਕ ਸਿੰਘ ਆ। ਕੋਈ ਇਹੋ ਜਿਹੀ ਗੱਲ ਨਹੀਂ ਕਿ ਕਿਸੇ ਗੱਲੋਂ ਉਹ ਡੋਲਣ ਵਾਲਾ। ਔਰ ਇਹ ਵੀ ਸਾਥੀ ਜਿੰਨੇ ਵੀ ਸਾਰੇ ਆ ਡੱਲੇਵਾਲ ਨੂੰ ਇੱਕ ਵੱਡਾ ਰੂਪ ਬਣਾ ਕੇ ਵਿਖਾਉਣਗੇ ਔਰ ਉਹਦਾ ਇੱਕ ਵੱਡਾ ਹੌਸਲਾ ਵਧੂਗਾ ਕਿ ਇਹ ਸਾਥੀ ਜਿਹੜੀ ਮੇਰੇ ਤੋਂ ਵੀ ਅੱਗੇ ਹੋ ਕੇ ਲੜੇ। ਧੰਨਵਾਦ ਜੀ।
ਇਹ ਸਨ ਕਿਸਾਨ ਆਗੂ ਜਿਹੜੇ ਕਿ ਇੱਕ ਨੂੰ ਪੁਲਿਸ ਨੇ ਚੱਕ ਲਿਆ, 10 ਅੱਗੇ ਲਾਈਨ ਦੇ ਵਿੱਚ ਹੋਰ ਤਿਆਰ ਨੇ। ਪਰ ਅੱਗੇ ਕਿਹਾ ਜਾਂਦਾ ਸੀ ਵੀ ਲੀਡਰ ਲੋਕਾਂ ਦੇ ਪੁੱਤ ਮਰਵਾ ਦਿੰਦੇ ਨੇ, ਆਪ ਪਿੱਛੇ ਹਟ ਜਾਂਦੇ ਨੇ, ਪਰ ਇਹ ਲੀਡਰ ਨੇ ਇੱਕ ਵੱਖਰਾ ਲਾਈਨ ਖਿੱਚ ਦਿੱਤੀ ਵੀ ਅਸੀਂ ਮਰਾਂਗੇ, ਲੋਕਾਂ ਦੇ ਪੁੱਤਾਂ ਨੂੰ ਨਹੀਂ ਮਰਨ ਦੇਵਾਂਗੇ। ਕੈਮਰਾਮੈਨ ਹਸਨ ਦੇ ਨਾਲ ਇਕਬਾਲ ਸਿੰਘ ਫੱਗੂਆ, D5 channel Punjabi, Khanauri.
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।